Bhupinder Royal YouTube channel ਦੇ ਨਾਲ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਦਸਵੀਂ ਤੇ ਪਲੱਸ ਟੂ ਦਾ ਸਿਲੇਬਸ ਕਰਾ ਰਹੀ ਹਾਂ ਜੀ ਮੈਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ, ਤੇ ਅੱਜ ਕਰਾਂਗੇ ਮੁਹਾਵਰੇ। ਦਸਵੀਂ ਜਮਾਤ ਦੇ ਵਿੱਚ ਟੈਂਕੇ ਤੱਕ ਮੈਂ ਪਹਿਲਾਂ ਕਰਾ ਚੁੱਕੀ ਹਾਂ ਪਿਛਲੇ ਉਹਦੇ ਸਮੈਸਟਰ ਦੇ ਵਿੱਚ, ਸਤੰਬਰ ਤੱਕ ਦੇ ਸਿਲੇਬਸ ਦੇ ਵਿੱਚ। ਹੁਣ ਕਰਨੇ ਨੇ ਮੁਹਾਵਰੇ ਠੱਠੇ ਤੋਂ ਲੈ ਕੇ। ਹਾਂਜੀ, ਠੱਠੇ ਤੋਂ ਮੁਹਾਵਰਾ ਪਹਿਲਾਂ ਤੁਹਾਡੀ ਵਿਆਕਰਨ ਦੀ ਬੁੱਕ ਦੇ ਅਨੁਸਾਰ ਹੀ ਕਰਾ ਰਹੀ ਹਾਂ ਮੈਂ ਸਾਰੇ, ਕਿਉਂਕਿ ਉਹਦੇ ਵਿੱਚੋਂ ਹੀ ਆਉਂਦੇ ਨੇ ਪੇਪਰ ਦੇ ਵਿੱਚ। ਜੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤਾਂ ਕਰ ਲਓ ਜੀ, ਜੇ ਚੰਗਾ ਲੱਗ ਰਿਹਾ ਤਾਂ ਲਾਈਕ ਕਰ ਲਓ ਤੇ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਿਉਂਕਿ ਫਿਰ ਤਾਂ ਹੀ ਚੰਗਾ ਲੱਗਦਾ। ਤੇ ਜੋ ਕੁਝ ਹੋਰ ਕਰਨਾ ਚਾਹੁੰਦੇ ਹੋਵੋ ਤਾਂ ਜ਼ਰੂਰ ਦੱਸਿਆ ਕਰੋ। ਹਾਂਜੀ, ਪਹਿਲਾ ਮੁਹਾਵਰਾ ਠੁੱਠ ਵਿਖਾਉਣਾ। ਅਰਥ ਮੈਂ ਨਾਲ ਦਿੱਤੇ ਹੋਏ ਨੇ। ਠੁੱਠ ਵਿਖਾਉਣਾ ਦਾ ਅਰਥ ਹੁੰਦਾ ਨਾ ਕਰ ਦੇਣੀ, ਕਿਸੇ ਤੋਂ ਕੋਈ ਚੀਜ਼ ਮੰਗਣਾ ਤੇ ਉਹਨੇ ਅੱਗੋਂ ਨਾ ਕਰ ਦੇਣੀ, ਤਾਂ ਇਹਦੇ ਲਈ ਮੁਹਾਵਰਾ ਵਰਤਿਆ ਜਾਂਦਾ ਠੁੱਠ ਵਿਖਾਉਣਾ। ਮੁਹਾਵਰੇ ਕੀ ਹੁੰਦੇ ਨੇ ਇਹ ਸਾਰਾ ਕੁਝ ਮੈਂ ਦੱਸਿਆ ਹੋਇਆ ਪਿਛਲੀਆਂ ਵੀਡੀਓਜ਼ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਵਾਕ ਕੀ ਬਣਾਵਾਂਗੇ, ਜੇ ਤੁਸੀਂ ਬਣਾ ਸਕਦੇ ਹੋ ਤਾਂ ਨਾਲ ਦੀ ਨਾਲ ਬਣਾਇਓ ਜ਼ਰੂਰ ਕਮੈਂਟਸ ਦੇ ਵਿੱਚ। ਇਹ ਕਿਸੇ ਤੋਂ ਕੋਈ ਚੀਜ਼ ਮੰਗਣੀ ਤੇ ਉਹਨੇ ਨਾ ਕਰ ਦੇਣੀ, ਕੋਈ ਵੀ ਆਪਣਾ ਤੁਸੀਂ ਵਾਕ ਬਣਾ ਸਕਦੇ ਹੋ, ਆਪਣੇ ਬਣਾਇਆ ਕਰੋ ਤਾਂ ਉਹ ਜ਼ਿਆਦਾ ਵਧੀਆ ਰਹਿੰਦਾ। ਮੈਂ ਸੁਖਵੰਤ ਤੋਂ ਵੀਹ ਰੁਪਈਏ ਮੰਗੇ, ਪਰ ਉਸਨੇ ਮੈਨੂੰ ਠੁੱਠ ਵਿਖਾ ਦਿੱਤਾ। ਹਾਂਜੀ, ਅਗਲਾ ਮੁਹਾਵਰਾ ਹੈਗਾ ਠੋਕ ਵਜਾ ਕੇ ਵੇਖਣਾ। ਠੋਕ ਵਜਾ ਕੇ ਵੇਖਣਾ ਹੁੰਦਾ ਚੰਗੀ ਤਰ੍ਹਾਂ ਵੇਖਣਾ। ਕੋਈ ਵੀ ਚੀਜ਼ ਜਦ ਕਿਤੋਂ ਖਰੀਦਣੀ ਜਾਂ ਲੈਣੀ ਤਾਂ ਫਿਰ ਉਹਨੂੰ ਚੰਗੀ ਤਰ੍ਹਾਂ ਦੇਖ ਕੇ ਲੈਣਾ, ਉਹਨੂੰ ਕਹਿੰਦੇ ਨੇ ਠੋਕ ਵਜਾ ਕੇ ਦੇਖਣਾ। ਕੋਈ ਵੀ ਚੀਜ਼ ਖਰੀਦਣ ਤੋਂ ਪਹਿਲਾਂ ਉਸ ਨੂੰ ਠੋਕ ਵਜਾ ਕੇ ਦੇਖ ਲੈਣਾ ਚਾਹੀਦਾ ਹੈ, ਫਿਰ ਪਰੇਸ਼ਾਨੀ ਨਹੀਂ ਹੁੰਦੀ। ਹਾਂਜੀ, ਅਗਲਾ ਮੁਹਾਵਰਾ ਠੰਡੀਆਂ ਛਾਵਾਂ ਮਾਣਨਾ। ਠੰਡੀਆਂ ਛਾਵਾਂ ਮਾਣਨਾ ਇੱਕ ਅਸੀਸ ਵੀ ਹੈ, ਸੁੱਖ ਹੋਣਾ। ਕੋਈ ਵੀ ਜਦੋਂ ਆਪਣੀ ਧੀ ਨੂੰ ਦਿੰਦਾ ਅਸੀਸ ਵਿਆਹ ਤੋਂ ਬਾਅਦ ਜਾਂ ਕਿਵੇਂ ਵੀ, ਤਾਂ ਉਹ ਕੀ ਕਹਿੰਦਾ, ਉਹਨੂੰ ਅਸੀਸ ਦਿੰਦਾ ਕਿ ਤੂੰ ਠੰਡੀਆਂ ਛਾਵਾਂ ਮਾਣੇ। ਫੇਰ ਕੀ ਵਾਕ ਬਣਾਵਾਂਗੇ ਆਪਾਂ ਇਹਦਾ? ਪਿਓ ਨੇ ਧੀ ਨੂੰ ਸਹੁਰੇ ਤੋਰਨ ਲੱਗੇ ਅਸੀਸ ਦਿੱਤੀ ਕਿ ਤੂੰ ਠੰਡੀਆਂ ਛਾਵਾਂ ਮਾਣੇ। ਜਾਂ ਹਰ ਮਾਂ ਬਾਪ ਚਾਹੁੰਦਾ ਹੈ ਕਿ ਸਾਡੇ ਬੱਚੇ ਠੰਡੀਆਂ ਛਾਵਾਂ ਮਾਣਨ। ਦੱਸ ਸਕਦੇ ਹੋ ਤੁਸੀਂ ਵਾਕ ਹੋਰ ਵੀ ਬਣਾ ਸਕਦੇ ਹੋ ਕਮੈਂਟ ਦੇ ਵਿੱਚ, ਤੇ ਵਧੀਆ ਤੋਂ ਵਧੀਆ ਵਾਕ ਬਣਾਏ, ਆਪਣੇ ਢੁਕਦੇ, ਆਪਣੇ ਆਲੇ ਦੁਆਲੇ ਦੇ ਨਾਲ ਢੁਕਦੇ ਵਾਕ ਬਣਾਏ ਜਾਣ ਤਾਂ ਫਿਰ ਠੀਕ ਰਹਿੰਦਾ ਉਹ। ਹਾਂਜੀ, ਅਗਲਾ ਵਾਕ ਹੈਗਾ ਡੰਡੇ ਵਜਾਉਣਾ। ਡੰਡੇ ਵਜਾਉਣਾ ਹੁੰਦਾ ਵਿਹਲੇ ਫਿਰਨਾ। ਅਰਥ ਹੈ ਇਹਦਾ ਵਿਹਲੇ ਫਿਰਨਾ, ਕੋਈ ਕੰਮ ਕਾਰ ਨਾ ਕਰਨਾ। ਤਾਂ ਇਹਦਾ ਕੀ ਵਾਕ ਬਣਾਉਂਗੇ? ਐਮ ਏ ਪਾਸ ਕਰਕੇ ਵੀ ਕਈ ਲੜਕੇ ਡੰਡੇ ਵਜਾਉਂਦੇ ਫਿਰਦੇ ਹਨ, ਕੋਈ ਕੰਮ ਕਾਰ ਨਹੀਂ ਕਰਦੇ।
ਹਾਂਜੀ, ਅਗਲਾ ਮੁਹਾਵਰਾ ਢਹੇ ਚੜ੍ਹਨਾ। ਢਹੇ ਚੜ੍ਹਨਾ ਹੁੰਦਾ ਕਿਸੇ ਦੂਜੇ ਦੀਆਂ ਗੱਲਾਂ ਦੇ ਵਿੱਚ ਆ ਜਾਣਾ। ਜੇ ਆਉਂਦਾ ਵਾਕ ਬਣਾਉਣਾ ਤਾਂ ਬਣਾਇਓ, ਤੇ ਚਲਾਕੀ ਦੇ ਵਿੱਚ ਫਸ ਜਾਣਾ। ਦੂਜਿਆਂ ਦੇ ਢਹੇ ਚੜ੍ਹਨ ਵਾਲਾ ਵਿਅਕਤੀ ਕਦੇ ਵੀ ਸਹੀ ਫੈਸਲੇ ਨਹੀਂ ਲੈਂਦਾ ਜਾਂ ਹਮੇਸ਼ਾ ਧੋਖਾ ਖਾ ਜਾਂਦਾ। ਦੂਜਿਆਂ ਦੇ ਢਹੇ ਚੜ੍ਹਨ ਵਾਲਾ ਵਿਅਕਤੀ ਹਮੇਸ਼ਾ ਧੋਖਾ ਖਾ ਜਾਂਦਾ। ਅੱਗੇ ਹੈ ਜੀ ਢੱਕੀ ਰਿੱਝਣਾ। ਢੱਕੀ ਰਿੱਝਣਾ ਹੁੰਦਾ ਵੀ ਕਿਸੇ ਨੂੰ ਕੋਈ ਗੱਲ ਨਾ ਦੱਸਣਾ, ਬੁਰੀ ਗੱਲ ਦਾ ਭੇਦ ਪ੍ਰਗਟ ਨਾ ਹੋਣਾ। ਉਹਨਾਂ ਦੇ ਘਰ ਕਈ, ਉਹਨਾਂ ਦੇ ਇਹਨਾਂ ਦੇ ਨਹੀਂ ਲਿਖਣਾ ਹੁੰਦਾ, ਤੁਸੀਂ ਕੋਈ ਨਾਮ ਲਿਖਣਾ ਹੁੰਦਾ। ਸੋਹਣ ਦੇ ਘਰ ਕਈ ਦਿਨਾਂ ਦਾ ਝਗੜਾ ਚੱਲ ਰਿਹਾ ਸੀ, ਪਰ ਉਹਨਾਂ ਨੇ ਕਿਸੇ ਨੂੰ ਵੀ ਨਹੀਂ ਦੱਸਿਆ, ਢੱਕੀ ਹੀ ਰਿੱਝ ਰਹੀ ਸੀ, ਵੀ ਬਾਹਰ ਗਾਹ ਨਹੀਂ ਪਾਉਣਾ ਹੈਗਾ। ਢੱਠੇ ਖੂਹ ਵਿੱਚ ਪੈਣਾ। ਢੱਠੇ ਖੂਹ ਵਿੱਚ ਪੈਣਾ ਹੁੰਦਾ ਜਾਣ ਬੁੱਝ ਕੇ ਕੋਈ ਬਰਬਾਦ ਹੋਣਾ, ਆਪਣੇ ਆਪ ਹੀ ਆਪਣੀ ਬਰਬਾਦੀ ਕਰਨੀ। ਸੁਰਿੰਦਰ ਨੂੰ ਸਾਰਿਆਂ ਨੇ ਬਹੁਤ ਸਮਝਾਇਆ, ਪਰ ਉਸ ਨੇ ਇੱਕ ਵੀ ਗੱਲ ਦਾ ਅਸਰ ਨਹੀਂ ਕੀਤਾ। ਸਾਨੂੰ ਕੀ ਹੈ, ਢੱਠੇ ਖੂਹ ਵਿੱਚ ਪਵੇ। ਕੋਈ ਹੋਰ ਵਾਕ ਜੇ ਤੁਹਾਨੂੰ ਆਉਂਦਾ ਤਾਂ ਬਣਾ ਸਕਦੇ ਹੋ। ਹਾਂਜੀ, ਜਿਹੜੇ ਵੀ ਨਾਲ ਜੁੜਿਓ, ਲਾਈਕ ਕਰ ਦਿਓ ਜੇ ਚੰਗਾ ਲੱਗ ਰਿਹਾ, ਤੇ ਜੇ ਵਾਕ ਆਉਂਦਾ ਬਣਾਉਣਾ ਤਾਂ ਵਾਕ ਬਣਾਇਓ ਜ਼ਰੂਰ ਮੁਹਾਵਰੇ ਦਾ। ਅੱਗੇ ਹੈ ਜੀ ਢਿੱਡ ਵਿੱਚ ਚੂਹੇ ਨੱਚਣਾ, ਬਹੁਤ ਭੁੱਖ ਲੱਗਣੀ। ਕੀ ਵਾਕ ਬਣਾਉਂਗੇ? ਇਹ ਤਾਂ ਸੌਖੇ ਹੀ ਨੇ ਬਿਲਕੁਲ। ਅੱਧੀ ਛੁੱਟੀ ਵੇਲੇ ਬੱਚੇ ਜਾਂ ਅੱਧੀ ਛੁੱਟੀ ਵੇਲੇ ਅੱਧੀ ਛੁੱਟੀ ਹੋਣ ਤੱਕ ਬੱਚਿਆਂ ਦੇ ਢਿੱਡ ਵਿੱਚ ਚੂਹੇ ਨੱਚਣ ਲੱਗ ਜਾਂਦੇ ਹਨ। ਅੱਜ ਤਾਂ ਮੇਰੇ ਢਿੱਡ ਵਿੱਚ ਚੂਹੇ ਨੱਚ ਰਹੇ ਹਨ, ਮੈਨੂੰ ਛੇਤੀ ਕੁਝ ਖਾਣ ਨੂੰ ਦੇ ਦੇਵੋ। ਕੋਈ ਵੀ ਵਾਕ ਤੁਸੀਂ ਬਣਾ ਸਕਦੇ ਹੋ, ਇਹ ਤੁਹਾਡਾ ਆਪਣਾ ਹੁੰਦਾ ਕਿ ਤੁਸੀਂ ਕੀ ਵਾਕ ਬਣਾਉਣਾ। ਢੇਰੀ ਢਾਉਣਾ, ਨਿਰਾਸ਼ ਹੋ ਕੇ ਕੰਮ ਛੱਡ ਦੇਣਾ। ਕੀ ਵਾਕ ਬਣਾਉਂਗੇ ਢੇਰੀ ਢਾਉਣਾ ਦਾ? ਸਾਨੂੰ ਕਦੇ ਵੀ ਢੇਰੀ ਢਾਹ ਕੇ ਨਹੀਂ ਬੈਠਣਾ ਚਾਹੀਦਾ, ਕੁਝ ਨਾ ਕੁਝ ਕਰਦੇ ਰਹਿਣਾ ਚਾਹੀਦਾ ਹੈ। ਜਾਂ ਢੇਰੀ ਢਾਹ ਕੇ ਬੈਠਣ ਵਾਲੇ ਕਦੇ ਵੀ ਕਾਮਯਾਬ ਨਹੀਂ ਹੁੰਦੇ। ਕੁਛ ਵੀ ਵਾਕ ਬਣਾ ਸਕਦੇ ਹੋ ਤੁਸੀਂ। ਤੱਤੀ ਵਾ ਨਾ ਲੱਗਣਾ। ਤੱਤੀ ਵਾ ਨਾ ਲੱਗਣਾ ਦਾ ਅਰਥ ਹੁੰਦਾ ਸੁਰੱਖਿਅਤ ਰਹਿਣਾ, ਕੋਈ ਵੀ ਨੁਕਸਾਨ ਨਾ ਹੋਣਾ। ਹਰ ਮਾਂ ਬਾਪ ਚਾਹੁੰਦਾ ਹੈ ਕਿ ਮੇਰੇ ਬੱਚੇ ਨੂੰ ਤੱਤੀ ਵਾ ਨਾ ਲੱਗੇ। ਤਰਲੋ ਮੱਛੀ ਹੋਣਾ, ਉਤਾਵਲਾ ਹੋਣਾ, ਬਹੁਤ ਬੇਚੈਨ ਹੋਣਾ।
ਕੋਈ ਵੀ ਵਾਕ ਕੀ ਬਣਾ ਸਕਦੇ ਹੋ ਇਹਦਾ? ਬੇਚੈਨ ਕਦੋਂ ਹੁੰਦਾ ਬੰਦਾ? ਕੋਈ ਨਾਮ ਲੈ ਕੇ ਲਿਖ ਲਓ, ਹਰਪਾਲ ਜੇਲ੍ਹ ਵਿੱਚੋਂ ਛੁੱਟਣ ਲਈ ਤਰਲੋ ਮੱਛੀ ਹੋ ਰਿਹਾ ਸੀ। ਜਾਂ ਜਦੋਂ ਉਸ ਤੇ ਝੂਠਾ ਕੇਸ ਪੈ ਗਿਆ, ਉਸ ਤੇ ਨਹੀਂ ਆਪਾਂ ਕੋਈ ਨਾਮ ਲਿਖਾਂਗੇ। ਜਦੋਂ ਸੁਰਿੰਦਰ ਤੇ ਝੂਠਾ ਕੇਸ ਪੈ ਗਿਆ ਤਾਂ ਉਹ ਕੇਸ ਵਿੱਚੋਂ ਨਿਕਲਣ ਲਈ ਤਰਲੋ ਮੱਛੀ ਹੋ ਰਿਹਾ ਸੀ। ਤਰਾਹ ਨਿਕਲ ਜਾਣਾ, ਅਚਾਨਕ ਡਰ ਜਾਣਾ, ਜਿਵੇਂ ਇੱਕਦਮ ਕੋਈ ਘਟਨਾ ਵਾਪਰਦੀ, ਆਪਾਂ ਕਹਿ ਦਿੰਦੇ ਮੇਰਾ ਤਾਂ ਤਰਾਹ ਨਿਕਲ ਗਿਆ। ਇਹ ਪਾਕਿਸਤਾਨੀ ਜਿਹੜੇ ਆਪਣੇ ਆਏ ਹੋਏ ਨੇ ਲੋਕ, ਉਹ ਕਹਿੰਦੇ ਨੇ ਤਰਾਹ ਨਿਕਲ ਗਿਆ, ਤਰਾਹ ਨਿਕਲ ਜਾਣਾ। ਜਦੋਂ ਮੈਂ ਐਕਸੀਡੈਂਟ ਦੇਖਿਆ ਤਾਂ ਮੇਰਾ ਤਾਂ ਤਰਾਹ ਹੀ ਨਿਕਲ ਗਿਆ। ਕੋਈ ਹੋਰ ਵਾਕ ਬਣਾ ਸਕਦੇ ਹੋ ਤੁਸੀਂ, ਜਦੋਂ ਮੈਂ ਕੋਈ ਨਾਮ ਲਿਖ ਕੇ ਉਸ ਦੇ ਐਕਸੀਡੈਂਟ ਦੀ ਜਾਂ ਮੌਤ ਦੀ ਖਬਰ ਸੁਣੀ ਤਾਂ ਮੇਰਾ ਤਾਂ ਤਰਾਹ ਨਿਕਲ ਗਿਆ। ਤਿੱਤਰ ਹੋਣਾ, ਨੱਸ ਜਾਣਾ, ਭੱਜ ਜਾਣਾ। ਕੌਣ ਤਿੱਤਰ ਹੁੰਦਾ ਹੁੰਦਾ? ਚੋਰ। ਤਾਂ ਕੀ ਵਾਕ ਬਣਾਵਾਂਗੇ ਆਪਾਂ? ਪੁਲਿਸ ਨੂੰ ਦੇਖ ਕੇ ਚੋਰ ਤਿੱਤਰ ਹੋ ਗਿਆ। ਤਿਲ ਸੁੱਟਿਆਂ ਭੌਂ ਤੇ ਨਾ ਪੈਣਾ, ਬਹੁਤ ਭੀੜ ਹੋਣੀ ਜਾਂ ਤਿਲ ਧਰਨ ਨੂੰ ਥਾਂ ਨਾ ਹੋਣਾ। ਕਿਸੇ ਮੇਲੇ ਵਗੈਰਾ ਦੇ ਵਿੱਚ ਜਾਂ ਕਿਤੇ ਆਪਾਂ ਜਾਂਦੇ ਹਾਂ ਤਾਂ ਬਹੁਤ ਜ਼ਿਆਦਾ ਭੀੜ ਹੁੰਦੀ ਆ, ਉੱਥੇ ਆਪਾਂ ਕਹਿ ਦਿੰਦੇ ਹਾਂ ਇੱਥੇ ਤਾਂ ਤਿਲ ਸੁੱਟਿਆਂ ਵੀ ਭੌਂ ਤੇ ਨਾ ਪਵੇ। ਕੀ ਵਾਕ ਬਣਾਵਾਂਗੇ ਫਿਰ ਆਪਾਂ? ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਮੇਲੇ ਤੇ ਤਿਲ ਧਰਨ ਨੂੰ ਥਾਂ ਨਹੀਂ ਸੀ ਜਾਂ ਤਿਲ ਸੁੱਟਿਆਂ ਭੌਂ ਤੇ ਨਹੀਂ ਸੀ ਪੈਂਦਾ। ਸਿੱਧੀ ਨਹੀਂ ਗੱਲ ਕਹਿਣੀ ਹੁੰਦੀ, ਮੁਹਾਵਰੇ ਦੇ ਵਿੱਚ ਘੁਮਾ ਕੇ ਗੱਲ ਕਹੀ ਜਾਂਦੀ ਹੈ, ਉਹੀ ਮੁਹਾਵਰਾ ਹੁੰਦਾ, ਠੀਕ ਹੈ ਜੀ। ਤੀਰ ਕਮਾਨੋਂ ਨਿਕਲਣਾ, ਗੱਲ ਮੂੰਹੋਂ ਨਿਕਲ ਜਾਣਾ। ਇੱਕ ਵਾਰ ਤੀਰ ਕਮਾਨੋਂ ਨਿਕਲਿਆ ਮੁੜ ਵਾਪਸ ਨਹੀਂ ਆਉਂਦਾ। ਸਾਨੂੰ ਹਮੇਸ਼ਾ ਸੋਚ ਸਮਝ ਕੇ ਬੋਲਣਾ ਚਾਹੀਦਾ ਹੈ, ਇੱਕ ਵਾਰ ਤੀਰ ਕਮਾਨੋਂ ਨਿਕਲਣ ਤੋਂ ਬਾਅਦ ਵਾਪਸ ਨਹੀਂ ਆਉਂਦਾ। ਤੇਲ ਚੋਣਾ, ਤੇਲ ਚੋਣਾ ਹੁੰਦਾ ਸਵਾਗਤ ਕਰਨਾ। ਆਪਾਂ ਘਰਾਂ ਦੇ ਵਿੱਚ ਦੇਖਦੇ ਹੀ ਹਾਂ, ਜਦੋਂ ਕੋਈ ਕਾਫੀ ਦੇਰ ਬਾਅਦ ਆਵੇ ਫਿਰ ਤੇਲ ਚੋਂਦੇ ਆ ਨਾ ਆਪਾਂ, ਤਾਂ ਫਿਰ ਤੇਲ ਚੋਣਾ ਦਾ ਕੀ, ਜਦੋਂ ਧੀ ਕਾਫੀ ਚਿਰ ਬਾਅਦ ਆਪਣੇ ਘਰ ਆਈ ਤਾਂ ਉਸ ਦੀ ਮਾਂ ਨੇ ਤੇਲ ਚੋ ਕੇ ਉਸ ਦਾ ਸਵਾਗਤ ਕੀਤਾ। ਕੁਛ ਤੁਸੀਂ ਆਪਣੇ ਅਨੁਸਾਰ ਕੁਝ ਵੀ ਲਿਖ ਸਕਦੇ ਹੁੰਦੇ ਹੋ, ਕੋਈ ਜ਼ਰੂਰੀ ਨਹੀਂ ਹੈ ਤੁਸੀਂ ਮੇਰੇ ਵਾਲੇ ਵਾਕ ਬਣਾਉਣਾ। ਤੋੜ ਤੋੜ ਕੇ ਖਾਣਾ, ਦੁਖੀ ਕਰਨਾ। ਗਰੀਬੀ ਦੇ ਵਿੱਚ ਬੱਚਿਆਂ ਦਾ ਪਾਲਣ ਪੋਸ਼ਣ ਚੰਗੀ ਤਰ੍ਹਾਂ ਨਹੀਂ ਹੁੰਦਾ ਤਾਂ ਫਿਰ ਉਹ ਮਾਂ ਬਾਪ ਨੂੰ ਤੋੜ ਤੋੜ ਕੇ ਖਾਂਦੇ ਹਨ, ਤੰਗ ਕਰਦੇ ਨੇ ਮਤਲਬ।
ਥਈਆ ਥਈਆ ਕਰਨਾ, ਖੁਸ਼ੀ ਵਿੱਚ ਝੂਮਣਾ, ਜਦੋਂ ਬਹੁਤ ਸਾਰੀ ਖੁਸ਼ੀ ਹੋਵੇ ਉਦੋਂ। ਤਾਂ ਕੀ ਵਾਕ ਬਣਾਉਂਗੇ ਇੱਥੇ ਤੁਸੀਂ? ਕਿਰਨ ਤਾਂ ਆਪਣੇ ਭਰਾ ਦੇ ਵਿਆਹ ਵਿੱਚ ਥਈਆ ਥਈਆ ਕਰਦੀ ਫਿਰ ਰਹੀ ਸੀ, ਕਿਉਂਕਿ ਭੈਣਾਂ ਨੂੰ ਭਰਾ ਦੇ ਵਿਆਹ ਦਾ ਬਹੁਤ ਚਾਅ ਹੁੰਦਾ ਨਾ, ਤਾਂ ਫਿਰ ਇਹ ਵਾਕ ਬਣਾ ਸਕਦੇ ਹਾਂ ਆਪਾਂ, ਕਿਰਨ ਤਾਂ ਆਪਣੇ ਭਰਾ ਦੇ ਵਿਆਹ ਵਿੱਚ ਥਈਆ ਥਈਆ ਕਰਦੀ ਫਿਰ ਰਹੀ ਸੀ। ਥਰ ਥਰ ਕੰਬਣਾ, ਬਹੁਤ ਡਰ ਜਾਣਾ। ਜਿਵੇਂ ਕਿਸੇ ਜਾਨਵਰ ਨੂੰ ਦੇਖ ਕੇ, ਬੱਚਾ ਸੱਪ ਨੂੰ ਦੇਖ ਕੇ ਥਰ ਥਰ ਕੰਬਣ ਲੱਗਾ। ਜਿਹੜੀ ਚੀਜ਼ ਦਾ ਡਰ ਬੈਠਿਆ ਹੋਵੇ ਮਨ ਦੇ ਵਿੱਚ, ਉਹ ਦਿਖ ਜਵੇ ਫਿਰ ਥਰ ਥਰ ਕੰਬਣ ਲੱਗ ਜਾਂਦੇ ਨੇ। ਥੁੱਕ ਕੇ ਚੱਟਣਾ, ਕੀਤੇ ਇਕਰਾਰ ਤੋਂ ਮੁੱਕਰ ਜਾਣਾ। ਹਾਂਜੀ, ਜ਼ਬਾਨ ਤੋਂ ਫਿਰ ਜਾਣਾ ਹੁੰਦਾ ਇਹਦਾ। ਹਰਪਾਲ ਤੇ ਇਤਬਾਰ ਨਾ ਕਰਿਓ, ਉਹ ਤਾਂ ਥੁੱਕ ਕੇ ਚੱਟ ਲੈਂਦਾ ਹੈ, ਮਤਲਬ ਕਿ ਆਪਣੀ ਜ਼ਬਾਨ ਤੇ ਨਹੀਂ ਖੜਾ ਰਹਿੰਦਾ। ਥੁੱਕੀ ਬੜੇ ਪਕਾਉਣਾ, ਥੁੱਕੀ ਬੜੇ ਪਕਾਉਣਾ ਦਾ ਅਰਥ ਹੁੰਦਾ ਕੇਵਲ ਗੱਲਾਂ ਬਾਤਾਂ ਦੇ ਨਾਲ ਕੰਮ ਸਾਰਨਾ, ਗੱਲਾਂ ਦੇ ਨਾਲ ਹੀ ਕੰਮ ਕਰਨਾ। ਕਰਮਜੀਤ ਕਰਦਾ ਕਰਾਉਂਦਾ ਕੁਝ ਵੀ ਨਹੀਂ, ਸਾਰਾ ਦਿਨ ਥੁੱਕੀ ਬੜੇ ਪਕਾਉਂਦਾ ਰਹਿੰਦਾ ਹੈ। ਜਿਹੜਾ ਵਿਹਲਾ ਬੰਦਾ ਗੱਲਾਂ ਜ਼ਿਆਦਾ ਕਰਦਾ ਉਹਨੂੰ ਕਹਿੰਦੇ ਨੇ। ਦਸਾਂ ਨੌਹਾਂ ਦੀ ਕਿਰਤ ਕਰਨਾ, ਹੱਕ ਦੀ ਕਮਾਈ ਕਰਨਾ। ਆਪਾਂ ਨੂੰ ਪਤਾ ਗੁਰੂ ਨਾਨਕ ਦੇਵ ਜੀ ਨੇ ਸੰਦੇਸ਼ ਦਿੱਤਾ, ਫਿਰ ਉਹ ਲਿਖ ਸਕਦੇ ਆ ਆਪਾਂ, ਗੁਰੂ ਨਾਨਕ ਦੇਵ ਜੀ ਨੇ ਸਾਨੂੰ ਦਸਾਂ ਨੌਹਾਂ ਦੀ ਕਿਰਤ ਕਰਨ ਦਾ ਸੰਦੇਸ਼ ਦਿੱਤਾ ਹੈ, ਜਾਂ ਸਾਨੂੰ ਹਮੇਸ਼ਾ ਦਸਾਂ ਨੌਹਾਂ ਦੀ ਕਿਰਤ ਕਰਨੀ ਚਾਹੀਦੀ ਹੈ, ਦੂਜਿਆਂ ਦੇ ਹੱਥਾਂ ਵੱਲ ਨਹੀਂ ਦੇਖਣਾ ਚਾਹੀਦਾ। ਦਮ ਗਜ਼ੇ ਮਾਰਨਾ, ਫੜਾਂ ਮਾਰਨੀਆਂ। ਕੋਈ ਵੀ ਇੱਥੇ ਨਾਮ ਵਰਤ ਸਕਦੇ ਹੋ ਤੁਸੀਂ। ਹਰਮੋਹਨ ਦਮ ਗਜੇ ਬਹੁਤ ਮਾਰਦਾ ਹੈ, ਅਸਲ ਵਿੱਚ ਕੰਮ ਕੋਈ ਨਹੀਂ ਕਰਦਾ। ਦੜ ਵੱਟਣਾ, ਦੁੱਖ ਜਾਂ ਔਕੜ ਨੂੰ ਸਬਰ ਕਰਕੇ ਸਹਿਣਾ, ਮਤਲਬ ਚੁੱਪ ਰਹਿਣਾ, ਦੜ ਵੱਟ ਲੈਣਾ ਵੀ ਉਹਦਾ ਰੌਲਾ ਨਾ ਪਾਉਣਾ। ਦੜ ਵੱਟ ਜ਼ਮਾਨਾ ਕੱਟ, ਭਲੇ ਦਿਨ ਆਉਣਗੇ। ਜਾਂ ਹੋਰ ਕੀ ਵਾਕ ਬਣਾ ਸਕਦੇ ਹੋ? ਸਿਆਣਾ ਬੰਦਾ ਹਮੇਸ਼ਾ ਹੀ ਦੜ ਵੱਟ ਕੇ ਸਮਾਂ ਕੱਟੀ ਜਾਂਦਾ ਹੈ, ਬਹੁਤਾ ਰੌਲਾ ਨਹੀਂ ਪਾਉਂਦਾ। ਹਾਂਜੀ, ਕਿੱਥੋਂ ਜੁੜੇ ਹੋ? ਕਮੈਂਟ ਕਰਕੇ ਦੱਸਿਓ। ਚੰਗਾ ਲੱਗ ਰਿਹਾ ਤਾਂ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ, ਤਾਂ ਜੋ ਇਸੇ ਤਰ੍ਹਾਂ ਦੀਆਂ ਵੀਡੀਓਜ਼ ਤੁਹਾਡੇ ਤੱਕ ਆਉਂਦੀਆਂ ਰਹਿਣ। ਦਸਵੀਂ ਤੇ ਪਲੱਸ ਟੂ ਦਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਸਿਲੇਬਸ। ਅੱਗੇ ਹੈ ਜੀ ਮੁਹਾਵਰਾ, ਦਾੜ੍ਹੀ ਨਾਲੋਂ ਮੁੱਛਾਂ ਵੱਡੀਆਂ ਹੋਣੀਆਂ, ਮੂਲ ਨਾਲੋਂ ਵਿਆਜ ਦਾ ਵੱਧ ਹੋਣਾ।
ਕਿਵੇਂ ਇਹਦਾ ਵਾਕ ਬਣਾਉਂਗੇ? ਜੇ ਕਿਸੇ ਵਿਆਜ ਤੇ ਲਿਆ ਪੈਸਾ ਵਾਪਸ ਨਾ ਕੀਤਾ ਜਾਵੇ, ਫਿਰ ਦਾੜ੍ਹੀ ਨਾਲੋਂ ਮੁੱਛਾਂ ਵੱਡੀਆਂ ਹੋ ਜਾਂਦੀਆਂ ਹਨ। ਵਿਆਜ ਤੇ ਲਿਆ ਹੋਇਆ ਪੈਸਾ ਜੇ ਵਾਪਸ ਨਾ ਕਰੀਏ ਤਾਂ ਦਾੜ੍ਹੀ ਨਾਲੋਂ ਮੁੱਛਾਂ ਵੱਡੀਆਂ ਹੋ ਜਾਂਦੀਆਂ ਹਨ। ਦਾਲ ਵਿੱਚ ਕਾਲਾ ਹੋਣਾ, ਸ਼ੱਕ ਹੋਣਾ। ਕਿਸੇ ਤੇ ਵੀ ਜਦ ਕੋਈ ਸ਼ੱਕ ਕਰਦਾ ਤਾਂ ਕੀ ਵਾਕ ਬਣਾਉਂਗੇ? ਮੈਂ ਤਾਂ ਭਲਵਾਨ ਅਤੇ ਨੰਬਰਦਾਰ ਨੂੰ ਇਕੱਠੇ ਜਾਂਦੇ ਵੇਖ ਕੇ ਹੀ ਅੰਦਾਜ਼ਾ ਲਾ ਲਿਆ ਸੀ ਕਿ ਅੱਜ ਦਾਲ ਵਿੱਚ ਕੁਝ ਕਾਲਾ ਹੈ। ਜਿਹੜੇ ਬੰਦੇ ਮਤਲਬ ਇਹ ਜਿਹੇ ਉਹ ਕੰਮ ਕਰਦੇ ਨੇ, ਉਹਨਾਂ ਨੂੰ ਜਦ ਇਕੱਠੇ ਦੇਖ ਲਏ ਤਾਂ ਫਿਰ ਆਪਾਂ ਸਮਝ ਜਾਂਦੇ ਹੁੰਦੇ ਹਾਂ ਕਿ ਅੱਜ ਦਾਲ ਦੇ ਵਿੱਚ ਕਾਲਾ ਹੈ, ਕੁਝ ਕੁਝ ਹੋਣ ਵਾਲਾ ਹੈ। ਦਿਨ ਰਾਤ ਇੱਕ ਕਰਨਾ, ਬਹੁਤ ਮਿਹਨਤ ਕਰਨੀ। ਜਿਹੜੇ ਪੜ੍ਹਾਈ ਦੇ ਵਿੱਚ ਦਿਨ ਰਾਤ ਇੱਕ ਕਰ ਦਿੰਦੇ ਹਨ, ਉਹ ਕਾਮਯਾਬ ਹੋ ਜਾਂਦੇ ਹਨ। ਸਖਤ ਮਿਹਨਤ ਕਰਨ ਵਾਲੇ ਨੂੰ ਕਹਿੰਦੇ ਨੇ, ਉਹਨੇ ਦਿਨ ਰਾਤ ਇੱਕ ਕੀਤਾ ਤੇ ਸਰਕਾਰੀ ਨੌਕਰੀ ਲੈ ਲਈ। ਦਿਨਾਂ ਦਾ ਪ੍ਰਾਹੁਣਾ ਹੋਣਾ, ਮਰਨ ਕਿਨਾਰੇ ਹੋਣਾ। ਥੋੜ੍ਹੇ ਜਦੋਂ ਪਤਾ ਲੱਗ ਜਾਵੇ ਵੀ ਇਹਦੀ ਮੌਤ ਹੁਣ ਨੇੜੇ ਹੈ, ਉਦੋਂ ਵਰਤਦੇ ਨੇ। ਕੋਈ ਵੀ ਇੱਥੇ ਨਾਮ ਲਿਖ ਸਕਦੇ ਹੋ ਤੁਸੀਂ। ਸੁਰਜੀਤ ਬਹੁਤ ਬਿਮਾਰ ਹੈ, ਉਹ ਤਾਂ ਹੁਣ ਦਿਨਾਂ ਦਾ ਹੀ ਪ੍ਰਾਹੁਣਾ ਹੈ। ਦਿਲ ਖੱਟਾ ਹੋਣਾ, ਕਿਸੇ ਗੱਲ ਤੋਂ ਘਿਰਨਾ ਹੋਣਾ, ਕਿਸੇ ਦੇ ਨਾਲ ਆਪਣਾ ਵਿਗਾੜ ਪੈ ਜਾਣਾ, ਦਿਲ ਖੱਟਾ ਹੋ ਜਾਣਾ, ਉਹਨੂੰ ਬੁਲਾਉਣ ਨੂੰ ਦਿਲ ਨਾ ਕਰਨਾ, ਉਦੋਂ ਵਰਤਦੇ ਨੇ ਇਹ ਵਾਕ ਮੁਹਾਵਰਾ। ਤਾਂ ਕੀ ਲਿਖਾਂਗੇ? ਉਸਨੇ ਮੈਨੂੰ ਉਸਨੇ ਸੁਰਿੰਦਰ ਨੇ ਮੈਨੂੰ ਗੱਲਾਂ ਹੀ ਅਜਿਹੀਆਂ ਕਹੀਆਂ ਕਿ ਮੇਰਾ ਉਸ ਵੱਲੋਂ ਦਿਲ ਖੱਟਾ ਹੋ ਗਿਆ। ਦੁੱਧ ਦਾ ਉਬਾਲ ਹੋਣਾ, ਥੋੜ੍ਹੇ ਚਿਰ ਦਾ ਜੋਸ਼ ਹੋਣਾ। ਥੋੜ੍ਹੇ ਚਿਰ ਲਈ ਤਾਂ ਗੱਲਾਂ ਕਰਨੀਆਂ ਵੀ ਮੈਂ ਬਹੁਤ ਕੁਝ ਕਰ ਦੂੰਗਾ, ਉਹ ਤੋਂ ਬਾਅਦ ਕੁਝ ਵੀ ਨਾ ਕਰਨਾ। ਤਾਂ ਕੀ ਵਾਕ ਬਣਾਉਂਗੇ? ਜੇ ਤੁਸੀਂ ਬਣਾ ਸਕਦੇ ਹੋ ਤਾਂ ਬਣਾਓ ਜ਼ਰੂਰ ਕਮੈਂਟ ਦੇ ਵਿੱਚ। ਕਈ ਬੱਚੇ ਤਾਂ ਦੁੱਧ ਦੇ ਉਬਾਲ ਵਾਂਗ ਕੰਮ ਨੂੰ ਹੱਥ ਬਹੁਤ ਛੇਤੀ ਪਾਉਂਦੇ ਹਨ, ਪਰ ਥੋੜ੍ਹਾ ਜਿਹਾ ਕੰਮ ਕਰਕੇ ਹੀ ਥੱਕ ਜਾਂਦੇ ਹਨ। ਜੋਸ਼ ਦੇ ਨਾਲ ਕੰਮ ਨੂੰ ਲੱਗਣਾ, ਪਰ ਉਹਨੂੰ ਸਿਰੇ ਨਾ ਚੜਾਉਣਾ, ਪਰ ਅਜਿਹਾ ਕਰਨਾ ਨਹੀਂ ਚਾਹੀਦਾ, ਇਹ ਗਲਤ ਹੈ। ਹਾਂਜੀ, ਅੱਗੇ ਹੈ ਜੀ ਦੁੱਧ ਵਿੱਚ ਮੇਂਗਣਾ ਪਾਉਣਾ, ਬੇਸੁਆਦੀ ਨਾਲ ਕੰਮ ਕਰਨਾ। ਆਪਾਂ ਕਹਿ ਦਿੰਦੇ ਹਾਂ ਨਾ, ਜੇ ਕੰਮ ਦੁੱਧ ਵਿੱਚ ਮੇਂਗਣਾ ਪਾ ਕੇ ਕਰਨਾ ਫਿਰ ਨਾ ਕਰੋ। ਕੰਮ ਮਤਲਬ ਪੂਰਾ ਸਹੀ ਢੰਗ ਨਾਲ ਨਾ ਕਰਨਾ ਵੀ ਜਿਹਦੇ ਨਾਲ ਬੰਦਾ ਖੁਸ਼ ਹੋ ਜਾਵੇ, ਉਹੋ ਜਿਹੇ ਕੰਮ ਕਰਨੇ ਚਾਹੀਦੇ ਨੇ। ਨਹੀਂ ਉਹੋ ਜਿਹਾ ਕੰਮ ਕਰਨਾ, ਚੱਜ ਨਾਲ ਨਾ ਕਰਨਾ, ਦੁੱਧ ਵਿੱਚ ਮੇਂਗਣਾ ਪਾ ਕੇ।
ਤੂੰ ਅੱਜ ਚਿੱਟੇ ਕੱਪੜੇ ਧੋਏ ਪਰ ਚੰਗੀ ਤਰ੍ਹਾਂ ਨਿਖਾਰੇ ਨਹੀਂ, ਤੂੰ ਤਾਂ ਅੱਜ ਦੁੱਧ ਵਿੱਚ ਮੇਂਗਣਾ ਪਾਉਣ ਵਾਲਾ ਹੀ ਕੰਮ ਕੀਤਾ। ਦੋਹੀਂ ਹੱਥੀਂ ਤਾੜੀ ਵੱਜਣਾ, ਦੋਹਾਂ ਧਿਰਾਂ ਦਾ ਕਸੂਰ ਹੋਣਾ। ਇੱਕ ਦਾ ਨਹੀਂ ਹੁੰਦਾ, ਉਦੋਂ ਕਹਿ ਦਿੰਦੇ ਨੇ ਤਾੜੀ ਦੋਹੇ ਹੱਥਾਂ ਨਾਲ ਵੱਜਦੀ ਹੈ। ਜਦੋਂ ਕੋਈ ਲੜਾਈ ਹੁੰਦੀ ਹੈ, ਉਦੋਂ ਕਹਿੰਦੇ ਨੇ ਤਾੜੀ ਦੋਹਾਂ ਹੱਥਾਂ ਨਾਲ ਵੱਜਦੀ ਹੈ। ਜਦੋਂ ਬੱਚੇ ਆਪਸ ਵਿੱਚ ਖੇਡਦੇ ਖੇਡਦੇ ਲੜ ਪਏ ਤਾਂ ਉਹਨਾਂ ਦੀਆਂ ਮਾਵਾਂ ਵੀ ਇੱਕ ਦੂਜੇ ਨੂੰ ਬੋਲਣ ਲੱਗੀਆਂ, ਤਾਂ ਬਜ਼ੁਰਗ ਔਰਤ ਨੇ ਕਿਹਾ ਕਿ ਤਾੜੀ ਦੋਹਾਂ ਹੱਥਾਂ ਨਾਲ ਵੱਜਦੀ ਹੈ, ਕਸੂਰ ਦੋਵਾਂ ਦਾ ਹੀ ਹੈ। ਦੋ ਬੇੜੀਆਂ ਵਿੱਚ ਲੱਤਾਂ ਹੋਣੀਆਂ, ਦੋ ਚਿੱਤੀ ਵਿੱਚ ਹੋਣਾ। ਇੱਕ ਇੱਕ ਫੈਸਲਾ, ਇੱਕ ਪਾਸੇ ਫੈਸਲਾ ਨਾ ਕਰ ਪਾਉਣਾ ਕਿ ਅਸੀਂ ਕੀ ਕਰਨਾ। ਦੋ ਦੋ ਬੇੜੀਆਂ ਦੇ ਵਿੱਚ ਲੱਤਾਂ ਹੋਣੀਆਂ ਕਹਿੰਦੇ ਨੇ ਉਹਨੂੰ, ਦੋ ਚਿੱਤੀ ਦੇ ਵਿੱਚ ਸਪਸ਼ਟ ਨਾ ਹੋਣਾ ਵੀ ਕਰਨਾ ਕੀ ਹੈ। ਦੋ ਬੇੜੀਆਂ ਵਿੱਚ ਲੱਤਾਂ ਰੱਖਣ ਵਾਲੇ ਕਦੇ ਵੀ ਕਾਮਯਾਬ ਨਹੀਂ ਹੁੰਦੇ। ਦੋਜ਼ਖ ਦੀ ਅੱਗ ਵਿੱਚ ਸੜਨਾ, ਅੰਤਾਂ ਦਾ ਮਾਨਸਿਕ ਕਸ਼ਟ ਭੋਗਣਾ। ਜਿਨ੍ਹਾਂ ਬੱਚਿਆਂ ਦੇ ਮਾਤਾ ਪਿਤਾ ਦੀ ਮੌਤ ਹੋ ਜਾਂਦੀ ਹੈ, ਉਹ ਤਾਂ ਵਿਚਾਰੇ ਦੋਜ਼ਖ ਦੀ ਅੱਗ ਵਿੱਚ ਸੜਦੇ ਹਨ। ਦੰਦ ਖੱਟੇ ਕਰਨਾ, ਹਰਾ ਦੇਣਾ। ਕੋਈ ਵੀ ਜਿਹੜਾ ਆਪਾਂ ਪਤਾ ਹੈ ਆਪਾਂ ਨੂੰ ਕਿਹਨੇ ਕਿਹਨੂੰ ਹਰਾਇਆ, ਉੱਥੇ ਆਪਾਂ ਲਿਖ ਸਕਦੇ ਹਾਂ। ਭਾਰਤੀ ਫੌਜਾਂ ਨੇ ਪਾਕਿਸਤਾਨੀ ਫੌਜਾਂ ਦੇ ਦੰਦ ਖੱਟੇ ਕਰ ਦਿੱਤੇ। ਦੰਦ ਪੀਹਣਾ, ਕਚੀਚੀਆਂ ਵੱਟਣਾ। ਗੁੱਸੇ ਦੇ ਵਿੱਚ ਮਤਲਬ ਕਰ ਕੁਝ ਨਾ ਸਕਣਾ ਤੇ ਦੰਦ ਪੀਹਣਾ ਉਦੋਂ ਵਰਤਦੇ ਨੇ। ਸੁਰਿੰਦਰ ਨੇ ਸੋਹਣ ਦੇ ਥੱਪੜ ਮਾਰਿਆ। ਸੋਹਣ ਕਮਜ਼ੋਰ ਹੋਣ ਕਾਰਨ ਕੁਝ ਕਰ ਨਾ ਸਕਿਆ, ਉਹ ਦੰਦ ਪੀਹਣ ਲੱਗਿਆ। ਦੰਦ ਵੱਜਣਾ, ਠੰਡ ਨਾਲ ਕੰਬਣਾ। ਅੱਜ ਸਵੇਰੇ ਇੰਨਾ ਕੋਰਾ ਪਿਆ ਹੋਇਆ ਸੀ ਕਿ ਜਦੋਂ ਮੈਂ ਬਾਹਰ ਨਿਕਲਿਆ ਤਾਂ ਮੇਰੇ ਤਾਂ ਦੰਦ ਵੱਜਣ ਲੱਗੇ। ਠੰਡ ਦੇ ਨਾਲ ਜਦੋਂ ਕਾਂਬਾ ਛਿੜਦਾ, ਦੰਦ ਆਪਸ ਵਿੱਚ ਵੱਜਦੇ ਨੇ ਨਾ, ਉਦੋਂ ਫਿਰ ਇਹਦੇ ਤੇ ਵਾਕ ਬਣਾਉਣਾ ਆਪਾਂ ਮੁਹਾਵਰੇ ਤੇ। ਇਹ ਸੀ ਜੀ ਦੱਦੇ ਤੱਕ। ਤੇ ਅੱਗੇ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਵਿਆਕਰਨ ਦੇ ਵਿੱਚ ਅੱਗੇ ਵਾਕ ਹੈਗੇ ਨੇ, ਉਹ ਹੁਣ ਅੱਗੇ ਕਰਾਂਗੇ। ਤੇ ਅੱਗੇ ਤੁਸੀਂ ਹੋਰ ਕੀ ਕਰਨਾ ਚਾਹੁੰਦੇ ਹੋ, ਉਹ ਦੱਸਿਓ ਜ਼ਰੂਰ। ਕਿੱਥੋਂ ਜੁੜੇ ਹੋ ਜੀ, ਕਮੈਂਟ ਕਰਕੇ ਦੱਸਿਓ। ਤੇ ਕੀ ਕਰਦੇ ਹੋ, ਅੱਗੇ ਕੀ ਕਰਨਾ ਚਾਹੁੰਦੇ ਹੋ। ਪਲੱਸ ਟੂ ਦਾ ਸਿਲੇਬਸ ਵੀ ਮੈਂ ਪੰਜਾਬੀ ਦਾ ਕਰਾ ਰਹੀ ਹਾਂ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ। ਉਹਦੇ ਵਿੱਚ ਵੀ ਕੁਝ ਕੀ ਕਰਨਾ ਚਾਹੁੰਦੇ ਹੋ ਤੁਸੀਂ, ਕੋਈ ਚੀਜ਼ ਸਮਝ ਨਹੀਂ ਆਉਂਦੀ ਤਾਂ ਦੱਸਿਓ, ਤਾਂ ਜੋ ਫਿਰ ਉਸੇ ਹਿਸਾਬ ਨਾਲ ਕੰਮ ਕਰਾਇਆ ਜਾ ਸਕੇ। ਜਿਹੜੇ ਵੀ ਨਾਲ ਜੁੜੇ ਹੋ।
ਕਮੈਂਟ ਕਰਕੇ ਤੁਸੀਂ ਕੁਝ ਵੀ ਆਪਣਾ ਸਵਾਲ ਵੀ ਪੁੱਛ ਸਕਦੇ ਹੋ, ਤਾਂ ਉਹਦਾ ਵੀ ਮੈਂ ਜਵਾਬ ਦੇਵਾਂਗੀ। ਕਿਹੜੀ ਚੀਜ਼ ਨਹੀਂ ਸਮਝ ਆਉਂਦੀ ਉਹਦੇ ਬਾਰੇ ਪੁੱਛੋ, ਜਾਂ ਅੱਗੇ ਕੀ ਕਰਨਾ ਹੈ ਕੋਈ ਚੀਜ਼। ਵੈਸੇ ਕਈ ਵੀਡੀਓ 'ਚ ਤਾਂ ਮੈਂ ਪਾ ਚੁੱਕੀ ਹਾਂ ਸਿਲੇਬਸ ਤਕਰੀਬਨ, ਜਿਹੜਾ ਰਹਿੰਦਾ ਉਹ ਮੈਂ ਹੁਣ ਨਾਲ ਦੀ ਨਾਲ ਕਰਾ ਰਹੀ ਹਾਂ। ਇਸ ਸੈਸ਼ਨ ਦੇ ਪਹਿਲਾਂ ਹੀ ਮਹੀਨਾ ਕੁ ਪਹਿਲਾਂ ਕੋਸ਼ਿਸ਼ ਕਰਾਂਗੀ ਕਿ ਸਾਰਾ ਪੂਰਾ ਕਰਵਾਵਾਂ, ਅਤੇ ਉਸ ਤੋਂ ਬਾਅਦ ਪੇਪਰ ਵੀ ਹੱਲ ਕਰਾਂਗੇ, ਉਹਦਾ ਵੀ ਰਿਵੀਜ਼ਨ ਤਾਂ ਜੋ ਬੱਚਿਆਂ ਦੀ ਚੰਗੀ ਤਰ੍ਹਾਂ ਹੋ ਜਾਵੇ। ਬਾਕੀ ਹੁਣ ਤੁਸੀਂ ਕਮੈਂਟ ਕਰ ਸਕਦੇ ਹੋ। ਇਹ ਅੱਜ ਦੇ ਮੁਹਾਵਰੇ ਤਾਂ ਇੰਨੇ ਸੀਗੇ, ਅੱਗੇ ਹੁਣ ਕਹਾਣੀਆਂ ਦਸਵੀਂ ਕਲਾਸ ਦੀਆਂ ਪੂਰੀਆਂ ਹੋ ਗਈਆਂ। ਅੱਗੇ ਹੁਣ ਦੇਖਦੇ ਹਾਂ ਕੀ ਕਰਨਾ ਚਾਹੁੰਦੇ ਹੋ ਤੁਸੀਂ, ਕਮੈਂਟ ਕਰਕੇ ਦੱਸਿਓ। ਗੁਰਮਤਿ ਕਾਵਿ ਤੇ ਸੂਫੀ ਕਾਵਿ ਮੈਂ ਕਰਾ ਚੁੱਕੀ ਹਾਂ, ਉਹਦੇ ਵਿੱਚ ਜਿਹੜਾ ਥੋੜ੍ਹਾ ਬਹੁਤਾ ਕੁਝ ਕਵਿਤਾਵਾਂ ਰਹਿੰਦੀਆਂ ਨੇ ਉਹ ਮੈਂ ਹੁਣ ਕੋਸ਼ਿਸ਼ ਕਰਾਂਗੀ ਕਰਵਾਵਾਂ। ਉਸ ਤੋਂ ਬਾਅਦ ਕਿੱਸਾ ਕਾਵਿ ਕਰਵਾਉਣ ਦੀ ਦੇਖਦੀ ਹਾਂ। ਬਾਕੀ ਜੇ ਤੁਸੀਂ ਪਹਿਲਾਂ ਜੋ ਕਰਨਾ ਚਾਹੁੰਦੇ ਹੋ, ਤੁਹਾਡੇ ਸਿਲੇਬਸ ਕਲਾਸ ਸਕੂਲ ਦੇ ਵਿੱਚ ਕੀ ਚੱਲ ਰਿਹਾ ਉਹਦੇ ਅਨੁਸਾਰ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਦਿਓ, ਫਿਰ ਉਹ ਕਰਾ ਦਾਂਗੀ। ਜਿਹੜੇ ਵੀ ਜਿੱਥੋਂ ਵੀ ਜੁੜੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਇਸੇ ਤਰ੍ਹਾਂ ਜੁੜਦੇ ਰਹੋ ਚੈਨਲ ਦੇ ਨਾਲ ਤੇ ਤੁਹਾਨੂੰ ਐਜੂਕੇਸ਼ਨ ਵੀਡੀਓਜ਼ ਵਧੀਆ ਤੋਂ ਵਧੀਆ ਮਿਲਦੀਆਂ ਰਹਿਣਗੀਆਂ। ਕੋਸ਼ਿਸ਼ ਹੁੰਦੀ ਹੈ ਕਿ ਸਾਰਾ ਸਿਲੇਬਸ ਚੰਗੀ ਤਰ੍ਹਾਂ ਇਸ ਇਸ ਢੰਗ ਨਾਲ ਕਰਾਇਆ ਜਾਵੇ ਕਿ ਬੱਚੇ ਆਪਣੇ ਆਪ ਕਰਨ ਲੱਗ ਜਾਣ, ਰੱਟਾ ਨਾ ਲਗਾਉਣਾ ਪਵੇ। ਗਾਈਡ ਤੋਂ ਕੰਮ ਕਰਨ ਤੋਂ ਮਤਲਬ ਮੈਨੂੰ ਚੰਗਾ ਨਹੀਂ ਲੱਗਦਾ ਕਿ ਕੋਈ ਬੱਚਾ ਗਾਈਡ ਤੋਂ ਰੱਟਾ ਲਾਵੇ। ਕੋਸ਼ਿਸ਼ ਹੁੰਦੀ ਹੈ ਕਿ ਬੱਚੇ ਆਪਣੇ ਆਪ ਕਰਨਾ ਚਾਹੋ ਕਰਨ ਕੰਮ। ਇਸੇ ਕਰਕੇ ਇਹ ਸਾਰਾ ਮੈਂ ਸ਼ੁਰੂ ਕੀਤਾ ਤਾਂ ਜੋ ਬੱਚਿਆਂ ਦੀ ਹੈਲਪ ਹੋ ਸਕੇ, ਵੱਧ ਤੋਂ ਵੱਧ ਬੱਚੇ ਪੰਜਾਬੀ ਸਿੱਖਣ ਬਿਨਾਂ ਗਲਤੀਆਂ ਤੋਂ। ਇਸ ਕਰਕੇ ਜੋ ਵੀ ਹੈ ਪਿਛਲੀਆਂ ਵੀਡੀਓਜ਼ ਦੇ ਵਿੱਚ ਮੈਂ ਸਾਰਾ ਪੰਜਾਬੀ ਸਿਖਾ ਚੁੱਕੀ ਹਾਂ। ਜੇ ਕਿਸੇ ਦੀਆਂ ਗਲਤੀਆਂ ਹੁੰਦੀਆਂ ਨੇ ਤਾਂ ਪਿੱਛੇ ਜਾ ਕੇ ਸਾਰੀਆਂ ਵੀਡੀਓਜ਼ ਤੋਂ ਤੁਸੀਂ ਪੰਜਾਬੀ ਸਿੱਖ ਸਕਦੇ ਹੋ। ਕੋਈ ਮਤਲਬ ਹੈ ਨਹੀਂ ਆ ਵੀ ਨਾ ਆਵੇ ਪੰਜਾਬੀ, ਵਧੀਆ ਢੰਗ ਨਾਲ ਸਿੱਖ ਜਾਓਗੇ। ਕਿੱਥੋਂ ਜੁੜੇ ਹੋ ਜੀ, ਕਮੈਂਟ ਕਰਕੇ ਦੱਸਿਓ। ਨਹੀਂ ਤਾਂ ਫਿਰ ਮੁਹਾਵਰੇ ਹੋ ਗਏ ਅੱਜ ਦੇ, ਤੇ ਹੁਣ ਕਲਾਸ ਸਮਾਪਤ ਕਰਨ ਲੱਗੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਸਤਿ ਸ੍ਰੀ ਅਕਾਲ। ਕੁਝ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਕਰ ਸਕਦੇ ਹੋ।